ਵਾਸਤੁਸ਼ੀ ਵਾਸਤੁਸ਼ੀ ਤੁਹਾਡਾ ਤੁਹਾਡਾ ਧੰਨਵਾਦ ਤੁਸੀਂ ਵਕਤ ਦਿੱਤਾ ਨਹੀਂ ਨਹੀਂ ਜੀ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਅੱਜ ਜਿੱਥੇ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਹੈ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ 1692 ਦੀ ਵਿਸਾਖੀ ਵਾਲੇ ਦਿਨ ਉਹਨਾਂ ਨੇ ਜੀ ਨਾਨਕ ਪੁਰ ਸਾਹਿਬ ਇਹ ਜਿਹੜਾ ਜੋ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ ਉਹਨਾਂ ਨੇ ਇਹ ਹੀ ਬਾਣਾ ਇਹ ਜਿਹੜਾ ਖਾਲਸੇ ਨੂੰ ਬਖਸ਼ਿਸ਼ ਕੀਤਾ ਖਾਲਸਾ ਅਕਾਲ ਪੁਰਖ ਦੀ ਝੋਲ ਪ੍ਰਗਟਿਓ ਖਾਲਸਾ ਪ੍ਰਮਾਤਮਾ ਦੀ ਝੋਲ ਗੁਰੂ ਸਾਹਿਬ ਦੀ ਜਿਹੜੀ ਆਪਾਰ ਕਿਰਪਾ ਦੇ ਨਾਲ ਉਹਨਾਂ ਨੇ ਆਪਨ ਬੌਧਰੀ ਖਾਲਸਾ ਤੋਂ ਬਾਅਦ ਦਵਤੇ ਰੂਪ ਸਰ ਗੁਰ ਗ੍ਰੰਥਾ ਗੁਰੂ ਸਾਹਿਬ ਨੇ ਜਿਹੜਾ ਇਹ ਬਾਣਾ ਖਾਲਸੇ ਨੂੰ ਬਖਸ਼ਿਸ਼ ਕੀਤਾ ਤੇ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਜਨ ਗ੍ਰੰਥ ਉਹਨਾਂ ਨੇ ਆਪਣਾ ਜਿਹੜਾ ਸੀ ਸਰੂਪ ਖਾਲਸੇ ਨੂੰ ਬਖਸ਼ੇ ਕੀਤਾ ਆਪਾਂ ਨੂੰ ਗੁਰੂ ਗ੍ਰੰਥ ਸਾਹਿਬੀ ਦੇ ਲੜਦਾ ਹੈ ਤੇ ਆਪ ਜੀ ਜਿੱਥੇ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋ ਸਾਰੇ ਬੜਾ ਔਰ ਚੰਗਾ ਲੱਗਦਾ ਇੱਕ ਤੁਸੀਂ ਸਿੱਖੀ ਸਰੂਪ ਨੂੰ ਤੇ ਹਮੇਸ਼ਾ ਦਸਤਾਰ ਨੂੰ ਆਪ ਕੋ ਕੀਤਾ ਸਰਕਾਰ ਦਿੱਤਾ ਤੇ ਤੁਸੀਂ ਵੀ ਬਹੁਤ ਉਹਦੇ ਵਾਸਤੇ ਧੰਨਤਾ ਦੇ ਲੋਗੋ ਤੁਹਾਨੂੰ ਸਾਹਿਬ ਇਸੇ ਤਰ੍ਹਾਂ ਜਿਹੜਾ ਮਹਾਰਾਜ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਤੁਹਾਨੂੰ ਸਾਹਿਬ ਕਿਹਾ ਰੱਖਾਂ ਸਾਡੀ ਇਹ ਮਰਿਆਦਾ ਹੈ ਜੀ ਹਾਂਜੀ ਬਸ ਸਾਹਬ ਦੀ ਪਾਇਓ ਯੰਨੀ ਛੱਦ ਨਹੀਂ ਤੁਸੀਂ ਬਦਾਮਾਂ ਵਾਲੀ ਹੈ ਸਿੱਧੀ ਦੇਖੋ ਕੋਈ ਵੀ ਹੁੰਮਾ ਅੱਜ ਬਹੁਤ ਛਕਾ ਮਾਮਾ ਵਾਲੀ ਛੱਦਦਾ ਨਹੀਂ ਸਿੱਧੀ ਦੇਖਾਂ ਕਹਿੰਦੇ ਨਹੀਂ ਵਾਸ ਕੇ ਪਾਸ ਜੋ ਤਿਆਰ ਕਰ ਆਈ ਉਹ ਆਪਈ ਆ ਜੀ ਆਉ ਜੀ ਨੂੰ ਸਵਾਦ ਲੱਗੀ ਤੋਸ ਪਾ ਦਿੰਦੇ ਮਾਈ ਗੁਰ ਜਿਹੜਾ ਤੇ ਜਾਲ ਵੀ ਉਤਾਵੇ ਬੜੇ ਨਾਲ ਨਹੀਂ ਗੁਰੂ ਸਾਹਿਬ ਦੀ ਕਿਰਪਾ ਹੈ ਕਾਉਜੀ ਤੇ ਜਿਹੜਾ ਤੁਸੀਂ ਹਮੇਸ਼ਾ ਗੁਰੂ ਸਾਹਿਬ ਦੇ ਆਉਦੇ ਇਹਨੂੰ ਸਿੱਖੀ ਨੂੰ ਜਿਹੜਾ ਪਹਿਲ ਦਿੱਤੀ ਤੇ ਆਪਦੇ ਸਰੂਪ ਨੂੰ ਕਾਇਮ ਰੱਖਿਆ ਹੈ ਬਹੁਤ ਵੱਡੀ ਗੱਲ ਹੈ ਦਾ ਮਾਨ ਨੇ ਮੇਰਾ ਤਾਂ ਵਿਆਹ ਵੀ ਗੁਰਦੁਆਰੇ ਜੀ ਹੋਇਆ ਸੀ ਹਾਂ ਮੇਜ ਉਹ ਗੋਦੀ ਅੰਤਰਸ਼ਿੰਗ ਕਰਕੇ ਕੋਈ ਨਹੀਂ ਤੇ ਬਾਦ ਜੀ ਆਪਣੇ ਬਾਲੀ ਬੰਦੇ ਬੰਦੇ ਅਰਦਾਸ ਕਾਂਗਰ ਉਹਦੇ ਤੇ ਹਾਂ ਜੀ ਗਾਂਸਾ ਬੋਲੇ ਬਾਬਾ ਜੀ ਆਪ ਵੀ ਦੋ ਮਿੰਟ ਤੋ ਕਹਿ ਰਹੇ ਸੀ ਕਿ ਦਰਸ਼ਕ ਕਰਨਾ ਚਾਹੁੰਦੇ ਹਾਂ ਜੀ ਤੁਸੀਂ ਉਹ ਨਾ ਆਪਣੇ ਜੀ ਨਹੀਂ ਸੀ ਸੈਟ ਨਾ ਲਈ ਹਾਂਜੀ ਹਨਾ ਇਹ ਵੀ ਤੋਹੀਬ ਬਾਅਦ ਚਲੇ ਗਏ ਤੇ ਬਸ ਆਪਣੇ ਜਦੋਂ ਮੇਲ ਹੋਣੇ ਹੁੰਦੇ ਨਹੀਂ ਹਾਂਜੀ ਤੁਸੀਂ ਬੋਲੋ ਜਦੋਂ ਵੀ ਹੁਕਮ ਕਰੋਗੇ ਜੀ ਅਸੀਂ ਆਹ ਬਹੁਤ ਖੁਸ਼ ਹੋਏ ਕਿਆ ਜੀ ਪਾਬੇ ਕਹਿੰਦੇ ਤੁਸੀਂ ਪਟਿਆਲੇ ਕੱਤੀ ਆਉਣਾ ਮੈਂ ਅੰਮ੍ਰਿਤਸਰ ਸਾਹਿਬ ਆਉਣਾ ਤੇ ਹਾਂਜੀ ਹਾਂਜੀ ਮੈਨੂੰ ਇਹ ਇੱਥੇ ਨੇੜੇ ਨਾਲ ਇਤਿਹਾਸਕ ਜਗ੍ਹਾ ਹੈ ਜੀ ਆਪਾਂ ਗੱਲ ਕਰਤਾ ਆਪਣਾ ਹੀ ਨਾ ਹੀ ਨਹਿਨ ਸਿੰਘ ਫੌਜਾਂ ਦੀ ਗੁਰੂ ਸਾਹਿਬ ਨੇ ਇਹੀ ਫੌਜ ਸਾਂਝੀ ਤੇ ਗੁਰੂ ਦੀਆਂ ਨਾਲ ਦੀਆਂ ਫੌਜਾਂ ਨੇ ਜਿਹੜੀਆਂ ਜਿਹੜਾ ਸ਼੍ਰੋਮਣੀ ਪੰਥਕਾਜੀ ਬੁੱਢਾ ਦਰਗਾਹ ਹੈ ਇਹਦਾ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਕਵਾਦਗਿਰ ਦੇ ਕਿਲੇ ਚ ਕੈਦ ਸੀ ਉਦੋਂ ਬਾਬਾ ਬੁੱਢਾ ਜੀ 30000 ਫੌਜ ਲੈ ਕੇ ਉਹਨਾਂ ਨੂੰ ਰਿਹਾ ਕਰਉਣ ਆਉਣ ਵਾਸਤੇ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜ ਦੇਖ ਕੇ ਬਹੁਤ ਖੁਸ਼ ਹੋਏ ਵੀ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਸੀਂ ਇੰਨੀ ਫੌਜ ਲੈ ਕੇ ਆਏ ਹੋ ਤੇ ਉਹਨਾਂ ਨੇ ਕਿਹਾ ਮਾਤਾ ਗੰਗਾ ਜੀ ਦਾ ਹੁਕਮ ਸੀ ਗੁਰੂ ਸਾਹਿਬ ਨੂੰ ਇਹ ਰਿਹਾ ਜੇ ਨਾ ਹੋਣ ਤੇ ਉਹਨਾਂ ਨੂੰ ਜੰਗ ਯੁੱਧ ਕਰਤੀ ਵੀ ਰਿਹਾ ਕਰਵਾ ਕੇ ਜਾਉਣਾ ਉਦੋਂ ਗੁਰੂ ਸਾਹਿਬ ਬੜੇ ਖੁਸ਼ ਹੋਏ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਹਾਡੇ ਨਾਮ ਤੇ ਜਿਹੜਾ ਪੰਥ ਚੱਲੂਗਾ ਜਿਹੜਾ ਰਿੱਧੀਆਂ ਸੁਧੀਆਂ ਨਾਲ ਭਰਪੂਰ ਹੋਊਗਾ ਉਹਦੇ ਪਲੇ ਪਲਾਏ ਤੇ ਜੰਗੀ ਪਲੇ ਪਲਾਏ ਰਾਖੀ ਤੇ ਵਾਰਸਰਾ ਭਰੇ ਹੋਣਗੇ ਉਹ ਵਜਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਪਹਿਲਾ ਬੁੱਢਾ ਦਰਦ ਜੇਹੇਦਾਰ ਬਾਬਾ ਬਨਾਰ ਸਿੰਘ ਜੀ ਨੂੰ ਥਾਕਿਆ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਅਗਵਾਈ ਕੀ ਭੇਜਿਆ ਬਾਬਾ ਬਨਾਰ ਸਿੰਘ ਜਿਹੜੇ ਬੁੱਢਾ ਦਰਦ ਦੇ ਪਿੰਦੇ ਜੇਹੇਦਾਰ ਸੀ ਉਹਨਾਂ ਨੂੰ ਆਸੀਰਵਾਦ ਸਹਿ ਬਖਸ਼ੇ ਕੀਤੀ ਨਿਸ਼ਾਨ ਨਗਾਰੇ ਬਖਸ਼ੇ ਕੀਤੇ ਹੁਕਮਨਾਮੇ ਤੇ ਜਿਹੜਾ ਉਹਨਾਂ ਨੂੰ ਇਹ ਹੁਕਮ ਕੀਤਾ ਸੀ ਤੁਸੀਂ ਜਿਨ੍ਹਾਂ ਨੇ ਜਿਵੇਂ ਮੈਂ ਵਿਚਰਦਾ ਸੀ ਹੁਮੇ ਵਿਚਰਨਾ ਤੇ ਗਊ ਗਰੀਬ ਦੀ ਰੱਖਿਆ ਕਰਨੀ ਹੈ ਸਾਂਝੀ ਵਾਲਦਾ ਦਾ ਉਪਦੇਸ਼ ਦੇਣਾ ਹੈ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹੀ ਕੀਤਾ ਸੀ ਉਹਨਾਂ ਨੂੰ ਸੋਧਣਾ ਤੇ ਜਿਨ੍ਹਾਂ ਨੇ ਛੋਟੇ ਸਾਹਿਬ ਜਦਿਆਂ ਨੂੰ ਸ਼ਹੀਦ ਕੀਤਾ ਸੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤੇਸ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਉਹਨਾਂ ਨੂੰ ਸੋਧਣਾ ਤੁਸੀਂ ਇਹ ਉਹ ਜਿਹੜੇ ਸਮਾਨੇ ਦੇ ਸੀ ਜਲਾਦ ਇਹਨਾਂ ਨੇ ਆਉਂਦਿਆਂ ਪਹਿਲਾਂ ਸਮਾਨਾ ਜਿਹੜਾ ਸੀ ਉਥੋਂ ਉਹ ਜਲਾਦਾਂ ਨੂੰ ਖੋਦਿਆ ਫਿਰ ਖੋਦ ਕੇ ਚੱਪੜ ਚੜੀ ਦੇ ਮੈਦਾਨ ਤੇ ਵਜੀਰ ਖਾਨ ਨੂੰ ਖੋਦਿਆ ਫਿਰ ਜਿਹੜਾ ਉੱਥੇ ਫਦੇ ਦੇ ਢੰਡੇ ਚ ਲਾਏ ਤੇ ਜਿਹੜੇ ਗੁਰੂ ਸੇਗਵਾ ਦੱਸੈ ਜੀ ਦੇ ਸੀ ਆਪਣੇ ਘਰ ਤੋਂ ਸਾਰੇ ਜਿਹੜੇ ਬੁੱਢਾ ਦਰਦਾਂ ਦੋਨੇ ਤੇ ਗੁਰੂ ਸਾਹਿਬ ਦੀ ਬੜੀ ਅਪਾਰ ਕਿਰਪਾ ਦੇ ਨਾਲ ਉਦੋਂ ਤੋਂ ਲੈ ਕੇ ਇਹ ਬੁੱਢਾ ਦਰਦ ਜੰਦਿਆਂ ਹੁੰਦਾ ਨਹੀਂ ਤੇ ਇਹ ਜਿਹੜਾ ਅਕਾਦੀ ਪੂਲਾ ਸਿੰਘ ਦਾ ਬੁਰਜ ਹੈ ਅਕਾਲੀ ਬਾਬਾ ਫੂਲਾ ਸਿੰਘ ਜਿਹੜੇ ਬੁੱਢਾ ਦਲ ਦੇ ਜਥੇਦਾਰ ਸੀ ਪਹਿਲਾਂ ਬੁੱਢਾ ਦਲ ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਦਾ ਜਥੇਦਾਰ ਹੁੰਦਾ ਸੀ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਦਾ ਜਥੇਦਾਰ ਹੋਏ ਨੇ ਤੇ ਉਹਨਾਂ ਨੇ ਹੀ ਜਿਹੜਾ ਜਿਵੇਂ ਹੁਣ ਮਹਾਰਾਜਾ ਰਣਜੀਤ ਸਿੰਘ ਜੇ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਸਿੱਖਾਂ ਦੇ ਵੀ ਜਿਹੜੇ ਜਥੇਦਾਰ ਕਿਹੋ ਜਿਹਾ ਹੋਵੇ ਅਕਾਲੀ ਫੂਲਾ ਸਿੰਘ ਵਰਗਾ ਹੋਵੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੂੰ ਵੀ 골ਡਿਆਂ ਦੀ ਸਜਾਾਈ ਤੇ ਉਹਨਾਂ ਨੇ ਪ੍ਰਵਾਣ ਵੀ ਕੀਤੀ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਉਹ ਇੱਥੇ ਹੀ ਨਿਵਾਸ ਰੱਖਦੇ ਸੀ ਤੇ ਇੱਥੋਂ ਹੀ ਆਪਣੇ ਉੱਤੇ ਜਾਂਦੇ ਸੀ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਨਾਮ ਦੇ ਨਾਲ ਇਹ ਜਿਹੜਾ ਮਸ਼ਹੂਰ ਰੈਚੌਣੀ ਹੈ ਤੇ ਇੱਕ ਨਾਲ ਜਿਵੇਂ ਆ ਸਥਾਨ ਹੈ ਗੁਰੂ ਹਰਵਿੰਦਰ ਸਾਹਿਬ ਜੀ ਇੱਥੇ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ ਇਹਦਾ ਮਾਲਦਾ ਖੜਾ ਸਾਹਿਬ ਹੈ ਮੱਜੀ ਦਾ ਤੇ ਤੁਸੀਂ ਆਏ ਬਹੁਤ ਮੈਂ ਤਾਂ ਇਹ ਕਹਿਣ ਲੱਗਿਆ ਸੀ ਉਹ ਜੜੀ ਵੀ ਪੁਰਾਣੀ ਰਹਿ ਗਈ ਹੈ ਆਪਾਂ ਫੇਰ ਬਾਬਾ ਜੀ ਨੂੰ ਅਕਾਲ ਤਖਤ ਦਾ ਜੱਥੇਦਾਰ ਬਣਨਾ ਚਾਹੀਦਾ ਹਾਂ ਤਾਂ ਹੀ ਸਭ ਠੀਕ ਚੱਲੂਗਾ ਹਾਂ ਸਹੀ ਗੱਲ ਹੈ ਬਿਲਕੁਲ ਸਾਬ ਦਾ ਬਿਲਕੁਲ ਨਿਸ਼ਾਨੇ ਤੇ ਆਪ ਜੀ ਨੇ ਬਸਨ ਕੀਤਾ ਬਿਲਕੁਲ ਨਹੀਂ ਹੁਣ ਤਾਂ ਇਹਨਾਂ ਨੇ ਸਿਆਸਤ ਕਰਤੀ ਸਾਰੀ ਹਾਂ ਜੀ ਹਾਂ ਜੀ ਬਿਲਕੁਲ ਤਾਂ ਉਹਦੇ ਵਿੱਚ ਫਿਰ ਪਰਮਾਰਥ ਕਦੇ ਕਦੇ ਪਿੱਛੇ ਰਹਿ ਜਾਂਦੀ ਹੈ ਬਿਲਕੁਲ ਜੀ ਤੁਹਾਡੇ ਵਰਗੇ ਮਹਾਪੁਰਸ਼ ਅਗਰ ਸਭੋ ਇੱਕ ਦੂਜੇ ਨਾਲ ਪ੍ਰੇਮ ਪਿਆਰ ਸਤਿਕਾਰ ਵਧਣਾ ਚਾਹੀਦਾ ਹੈ ਇਹ ਨਹੀਂ ਹੋਣਾ ਚਾਹੀਦਾ ਆਪਣੇ ਜਿਹੜਾ ਜੀ ਆਪ ਜੀ ਨੇ ਸਰਕਾਰ ਨਾਲ ਹਨ ਆਏ ਉਹਦੇ ਤੁਹਾਡਾ ਆਪਣੇ ਬਹੁਤ ਜੀ ਆਇਆ ਨਾ ਤਦ ਤੁਸੀਂ ਹਮੇਸ਼ਾ ਜਿੱਥੇ ਆਇਓ ਇੱਕ ਆਪਣੇ ਤੁਹਾਨੂੰ ਇੰਨੀ ਤੁਸੀਂ ਤੁਹਾਡੀ ਸਿੱਖੀ ਸੇਵ ਕੀਤੀ ਤੁਸੀਂ ਵੀ ਆਪਦੇ ਤੁਹਾਡੇ ਵੀ ਚੇਤੇ ਪਾਲਤੇ ਨੇ ਪਰ ਜੇ ਤੁਸੀਂ ਨਹਿنگ ਸਿੰਘਾਂ ਨੂੰ ਇੰਨਾ ਸਤਕਾਰ ਦਿੱਤਾ ਹੈ ਨਾ ਇਹ ਗੁਰੂ ਦੀ ਧਰਮ ਦੀ ਫੌਜ ਨੂੰ ਸਤਕਾਰ ਦਿੱਤਾ ਹੈ ਤੇ ਗੁਰੂ ਸਾਹਿਬ ਨੇ ਸਜਾਇਆ ਹੈਗਾ ਹਾਂ ਜੀ ਸਤਿ ਸ੍ਰੀ ਅਕਾਲ ਤੇ ਵਾਸਤੇ ਤਾਂ ਮਾਨ ਲੋਕ ਹੈ ਸਾਹਾਰ ਵਿੱਚ ਗੁਰੂ ਗੋਬਿੰਦ ਸਿੰਘ ਨੇ ਜਦੋਂ 96 ਕਰੋੜ ਖਾਲਸਾ ਉਹਨਾਂ ਨੇ ਕਿਹਾ ਨਾ ਹੋਣਾ ਗੁਦਾਨ ਸਿੰਘ ਜੀ 100 ਸਾਖੀ ਚ ਲੈ ਕੇ ਤੇ ਆਪਣੇ ਗੁਰੂ ਸਾਹਿਬ ਨੂੰ ਵਜਨ ਕੀਤੇ ਗੁਰੂ ਸਾਹਿਬ ਜੀ ਤਨੇ 96 ਕਰੋੜ ਕਦੋਂ ਹੋਊਗਾ ਉਹਨਾਂ ਨੇ ਕਿਹਾ ਮੈਂ ਹਵਾਈ ਇਹੋ ਜੀ ਚਲਾ ਦੂੰਗਾ ਚੀਨ ਮਚੀਨ ਸ਼ੀਨ ਜਦ ਲੀਣਾ ਉੱਤਰ ਦੇਸ਼ ਪਿਆਰਨਾ ਕੀਣਾ ਖਾਲਸੇ ਦੀ ਜਿਹੜੀ ਹੈ ਰਸਤ 96 ਕਰੋੜ ਦੀ ਗੁਰੂ ਸਾਹਿਬ ਨੇ ਮਾਲ ਠੀਕਰੀ ਅਜੂਸਾ ਜਮਾ ਕੀਤੀ ਹੋਈ ਹੈ ਤੇ ਉਹ ਹਵਾ ਜਿਹੜੀ ਐ ਹੀ ਚਲਣੀ ਹੈ ਜਿਵੇਂ ਆਪ ਕੀ ਆਏ ਉਸ ਵਾਰੀ ਜਮੀਨ ਪਾਣੀ ਐਟੋਮੈਟ ਕੀ ਹਵਾ ਚੱਲ ਜਾਨੀ ਐ ਤੇ ਉਹ ਸਾਰੇ ਹੀ ਸਿੱਖ ਬਣ ਗਏ ਨਿਹੰਗ ਸਿੰਘ ਇਹ ਜਿਹੜੇ ਬਾਣੇ ਚ ਉਦੋਂ ਸਾਰੀਆਂ ਉਦੋਂ ਹੀ ਹੋਣਾ ਰਾਜ ਕਰੇਗਾ ਖਾਲਸਾ ਆਪੀ ਰਹੇ ਨਾ ਕੋਈ ਵਾਰ ਨੂੰ ਤਾਂ ਮਿਲਣੀ ਵਜੇ ਜਾਂਦੀ ਉਹ ਉਧਰ ਨੂੰ ਗੋਦਿਆ ਨਾ ਦੇਖੋ ਜਿੱਥੇ ਜਿੱਥੇ ਸਿੱਖ ਜੀ ਸਾਬ ਨੇ ਜਿਹੜੇ ਨਿਸ਼ਾਨ ਨਗਾਰਾ ਤੇ ਗੁਰੂ ਸਾਹਿਬ ਦੇ ਹੱਥ ਲਿਖੇ ਸਰੂਪ ਗੁਰੂ ਗ੍ਰੰਥ ਸਾਹਿਬ ਉਹ ਬਾਬਾ ਜੀ ਨੇ ਅਨੁਸ਼ਾਸਨ ਸਾਹਿਬ ਇਹ ਗੁਰੂ ਬੇਨ ਸਿੰਘ ਜੀ ਦੀ ਹੈ ਉਹ ਪ੍ਰਮਤਾ ਉਹਨੇ ਚੱਲਦੀ 10ਵੇਂ ਪਾਤਸ਼ਾਹ ਨੇ ਬਚਨ ਦਿੱਤਾ ਸੀ ਕਿ ਜਿੰਨਾਂ ਕੋਲ ਆ ਸ਼ੀਰ ਸਾਹਿਬ ਤੇ ਨਿਸ਼ਾਨ ਨਗਾਰਾ ਹੋਊਗਾ ਕੋਈ ਪੰਥ ਦੀ ਸੁਗਵਾਈ ਕਰੇ ਬਾਈ ਜੀ ਹਾਜ਼ਰ ਬਾਈ ਜੀ ਹਾਜ਼ਰ ਬਾਤ ਖੁਸ਼ੀਆਂ ਬਾਤ ਖੁਸ਼ੀਆਂ ਨਹੀਂ ਹਲੋ ਜਾਵੀ ਸਤਿ ਸ੍ਰੀ ਅਕਾਲ ਨਹੀਂ ਹਲੋ ਜਾਵੀ ਸਤਿ ਸ੍ਰੀ ਅਕਾਲ ਹਾਲੋ ਜਾਲੋ ਆਹ ਉਹ ਲੋਕ ਵਾਈ ਕਿਉ ਜੀ ਬਾਬਾ ਗ੍ਰਿੰਦਰ ਸਿੰਘ ਜੀ ਰਾਧਾ ਸੁਆਮੀ ਵਿਆਸ ਵਾਲੇ ਇੱਥੇ ਆਏ ਸ਼ਰੋਣੀ ਪੰਥ ਅਕਾਲੀ ਪੁਰਦਾ ਦਾ ਪੰਜਵਾਂ ਤਖਤ ਦੇ ਮਾਝੇ ਦੇ ਹੈੱਡਕੁਆਰਟਰ ਗੁਰਦੁਆਰਾ ਸ਼ਹੀਦ ਅਕਾਲੀ ਪਾਪਾ ਪੁਲਦਾ ਸਿੰਘ ਜੀ ਗੁਰਦੁਆਰਾ ਮਲ ਅਖਾੜਾ ਸਹਿ ਪਾਸ਼ਾ ਛੇਵੀਂ ਸ੍ਰੀ ਅਮਰitsar ਸਾਹਿਬ ਤੇ ਉਥੇ ਆ ਕੇ ਉਹਨਾਂ ਨੇ ਦਰਸ਼ਨ ਕੀਤੇ ਗੁਰਦਰਾ ਬੁਰਜ ਅਕਾਦੀ ਬਾਬਾ ਬੁੰਦਾ ਸਿੰਘ ਜੀ ਨਹਿنگ ਸਿੰਘਾਂ ਦੇ ਪਿਆਰ ਤੇ ਸਤਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਨ ਤੇ ਸਤਕਾਰ ਦੇ ਨਾਲ ਇੱਥੇ ਆਏ ਨੇ ਤੇ ਬੁੱਢਾ ਦਲ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ ਧੰਨਵਾਦ ਨਾਲ ਹੀ ਬੇਨਤੀ ਕਰਦਾ ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰੀਏ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਗੁਰੂ ਸਾਹਿਬ ਜੀ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ ਮੈਂ ਇੱਕ ਇਹੋ ਜੀ ਜਿਹੜੀ ਹਵਾ ਚਲਾਉਂਗਾ ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ ਪਾਪ ਸਮੂਹ ਨੂੰ ਵਿਨਾਸ਼ਨ ਕਉ ਕਲਕੀ ਅਵਤਾਰ ਕਹਾਵਾਂਗੇ ਤੁਰ ਕਾਛ ਤਰੰਗ ਸੋ ਪਛ ਬੜੋ ਕਰ ਕਾਲ ਕਿਰਪਾਨ ਖਪਾਵਾਂਗੇ ਨਿਕਸੇ ਜਿਵ ਕੇਹਰ ਪਰਬਤ ਤੇ ਤਾਂ ਸੋਬ ਦਿਵਾਲਾ ਪਾਵਾਂਗੇ ਪਾਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਾਂਗੇ ਗੁਰੂ ਦੀਆਂ ਇਹ ਲਾੜੀਆਂ ਨਿਹੰਗ ਸਿੰਘ ਫੌਜਾਂ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਬਰਮਾਤਮ ਕੀ ਮੋਜ ਬਾਬਾ ਜੀ ਆਏ ਨੇ ਇਹਨਾਂ ਦਾ ਬਹੁਤ ਧੰਨਵਾਦ ਜੀ ਆਆਂ ਨਾਲ ਬੇਨਤੀ ਕਰਦਾ ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆ ਆਪਣੇ ਅੱਜ ਕੱਲ੍ਹ ਕਈ ਗੰਦੇ ਲੋਕ ਹੁੰਦੇ ਨੇ ਪਰ ਜਿਹੜੀ ਗੁਰੂ ਸਾਹਿਬ ਦੇ ਉਹ ਬਚਨ ਨੇ ਬਾਬਾ ਹੀ ਪ੍ਰਚਾਰ ਕਰ ਰਹੇ ਨੇ ਸਿੱਖੀ ਸਰੂਪ ਹੈ ਇਹਨਾਂ ਨੇ ਹਰਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ ਦਰਸ਼ਨ ਕਰਦੇ ਨੇ ਹੁਣ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜਿਹੜੇ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਦੇ 6ਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਸੀ ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨਿਹੰਗ ਸਿੰਘਾਂ ਪ੍ਰਤੀ ਨਿਹੰਗ ਸਿੰਘਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ ਨਿਹੰਗ ਸਿੰਘ ਹਮੇਸ਼ਾ ਜਿਹੜਾ ਸਚਾਈ ਤੇ ਪਹਿਰਾ ਦਿੰਦੇ ਨੇ ਨਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਪੁਰਖ ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੰਦ ਨਹੀਂ ਕੀਤੀ ਨਾ ਕੋਈ ਸਾਰੇ ਮਹਾਪੁਰਖ ਇੱਥੇ ਹਾਜ਼ਰ ਨੇ ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਦੀਆਂ ਲਾੜਦੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ ਬਹੁਤ ਧੰਨਵਾਦ ਬਾਬਾ ਜੀ ਤੁਸੀਂ ਆਏ ਹੋ ਖਾਸ ਕਰਕੇ মিডিਆ ਵਾਲੇ ਇਹ ਗੱਲ ਦਾ ਧਿਆਨ ਰੱਖਣ ਕਈ ਵਾਰੀ ਦੇਖਦੇ ਨੇ ਮਹਾਰਾਜ ਦੀ ਉਹ ਵਜਨ ਧਿਆਨ ਚ ਰੱਖਨੇ ਨੇ ਮਹਾਰਾਜ ਨੇ ਕਿਹਾ ਸੀ ਮੈਂ ਇਹੋ ਜੀ ਹਵਾ ਚਲਾ ਦੂੰਗਾ ਸਮੁੱਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਧਾ ਹੋਣਾ ਦਿਨ ਦੁਗਣੀ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਖਾਲਸਾ ਮਹਾਂਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ ਸੋ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਸ ਸਥਾਨ ਤੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ ਉਸ ਸਥਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਜਿੱਥੇ ਕੀਤੇ ਨੇ ਤੇ ਉੱਥੇ ਹੀ ਨਾ ਦਾ ਬਹੁਤ ਅਸੀਂ ਸਤਿਕਾਰ ਵੀ ਜੀ ਆਇਆਂ ਵੀ ਕਰਦੇ ਆਂ ਬਾਬਾ ਜੀ ਬਹੁਤ ਬਹੁਤ ਜੀ ਆਇਆਂ ਤੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਬੁੱਢਾ ਤਲ ਨਿਹੰਗ ਸਿੰਘਾਂ ਦਾ ਜਿਹੜਾ ਇਤਿਹਾਸ ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ ਸਾਰੇ ਸਾਰੇ ਇਕੱਠੇ ਇਕੱਠੇ ਆਸਮਾ ਇੱਥੇ ਰੱਖੇ ਇੱਕ ਰੀਤ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਂ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਮਿਮਾਣੇ ਹੋ ਕੇ ਸੇਵਾਪਾ ਦੇ ਨਾਮ ਚੱਕੀ ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਤੇ ਜਥੇਦਾਰ ਹੋਏ ਨੇ 14ਵੀਂ ਜਗ੍ਹਾ ਤੇ ਦਾਸ ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਜੋਂ ਤੇ ਇਹ ਜਥੇਦਾਰ ਸਹਿਬਾਨਾਂ ਦੇ ਇਹ ਨੰਗ ਸਿੰਘ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਨ੍ਹਾਂ ਦਾ 200 ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਮਨਾਈ ਸੀ ਤੇ ਇਹ ਸੋਵੀਨਾਂ ਛਾਪਿਆ ਸੀ ਨੰਗ ਸਿੰਘ ਸੰਦੇਸ਼ ਦੇਸ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਨੂੰ ਜਿਹੜਾ ਬਾਬਾ ਜੀ ਬਾਬਾ ਵਿਆਸ ਵਾਲੇ ਆਏ ਨੇ ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ ਨਿਰਾਇ ਹੀ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ ਠੀਕ ਆਪ ਦਾ ਆਪ ਦਾ ਸਾਰੇ ਸਤਿਕਾਰਯੋਗ ਧਰਮ ਨੇ ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆ ਕੇ ਨਮਸਕਾਰ ਕਰਦੇ ਨੇ ਬਹੁਤ ਸਤਿਕਾਰ ਦਿੰਦੇ ਨੇ ਬਹੁਤ ਧੰਨਵਾਦ ਬਾਬਾ ਜੀ ਇਹ ਜਦੋਂ ਵੀ ਆਓ ਤੇ ਜਰੂਰ ਬੁਲਾਉਂਦੇ ਰਹਿਣਾ ਜੀ ਮਿਲਦੇ ਰਹਿਣਾ ਬਾਈ ਬਰਕਤ ਠੀਕ ਨੇ ਸੋਹਣਿਆਂ ਤੁਹਾਨੂੰ ਸੁਰੱਖਾ ਬਹੁਤ ਸ਼ੁਕਰੀਆ ਜਾਨਦਰ ਪਾਣੀ ਅੱਜ ਆਸੋ ਆਜ ਨੇ ਕਿਰਪਾ ਕੀਤੀ ਹੈ ਨਹੀਂ ਹਾਸਿਲ ਮੈਂ ਹਾਸਿਲ ਕਰ ਮੈਂ ਖੁਸ਼ ਆਜ਼ ਕੁਸ਼ੀ ਆਓ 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 ਸੋਨੇਹਾ ਸੋਤ ਸਿਸੀ ਅਕਾਲ ਜੇ ਕਰੇ ਕਿ ਜਾਵੇ ਨਾਲ ਹੋ ਜਾਵੇ ਸ਼ੀਰ ਸਿੰਘਾਂ ਦੇ ਮਨ ਨੂੰ ਭਾਵੇ ਉਹ ਤਸਵੀਰਾਂ ਨਾਲ ਤੇ ਕੋਈ ਸੁਣਾ ਅੱਛਾ ਚਲੋ ਮਾਰੋ ਉਹ ਦਰੀ ਮਾਰਦੇ ਦੇਖਦੇ ਜੋ ਆ ਬੇਟੀ ਨੂੰ ਬਾਹਰ ਆਓ ਜੀ ਬੋਲੇ ਸੁਨਿਆਲ ਸਾਡੀ ਬਾਈ ਹੋਵੇ ਤਿਆਰ ਹੈ ਅੱਜ ਮੈਂ ਚੱਲੂੰਗਾ ਮੇਰਾ ਅੱਜ ਲਹਿਕੀ ਕੰਦੇ ਰੌਸ਼ਨ ਦੀ ਆਸ਼ਾ ਹੈ ਆਓ ਜੀ ਵਾਹਿਗੁਰੂ ਬਹੁਤ ਬਹੁਤ ਤਕ ਤੁਸੀਂ ਜੀ ਆਇਆਂ ਨੂੰ ਸਾਰਿਆਂ ਨੂੰ ਮਿਲਣਾ ਬਹੁਤ ਬਹੁਤ ਵਾਹਿਗੁਰੂ ਬਹੁਤ ਸਾਲ ਸਾਹਿਬ ਵਾਹਿਗੁਰੂ ਜੀ ਕੀ ਹਕਮ ਕੋਈ ਨਹੀਂ ਹੋਈ ਇਹਨਾਂ ਨੇ ਫੋਟੋ ਖੜੀ ਹਾਂ ਸ਼ਾਹ ਜੀ ਆਏ ਕਿਹਾਂ ਜਾਨ ਆਰਾ ਥੋੜਾ ਛੱਡ ਦਿਓ ਹਾਂ ਜੀ ਹਾਂ ਜੀ ਮੈਨੂੰ ਕਿੱਢੋ ਚਲੋ ਚਲੋ ਰਾਤ ਛੱਡ ਦਿਓ